ਆਏ ਇਤੋਂ ਕੋਈ ਸੁਵਿਧਾ ਹੈਗੀ ਨਹੀਂ ਇੱਥੇ ਕੁਝ ਨਹੀਂ ਸੁਵਿਧਾ ਹੈਗੀ ਨਾ ਕੋਈ ਲੈਟਰਿੰਗਾਂ ਨਾ ਕੋਈ ਬਾਥਰੂਮ ਹੈ ਨਾ ਕੋਈ ਸ਼ੈੱਡਾ ਬੈਠਣ ਨੂੰ ਅਸੀਂ ਇਹ ਕਈ ਵਾਰੀ ਇਹਨਾਂ ਕੋਲ ਬੇਨਤੀ ਵੀ ਕੀਤੀ ਹੈ ਕਮੇਟੀ ਘਰ ਦੇ ਅੱਗੇ ਕਿ ਸਾਨੂੰ ਸ਼ੈੱਡ ਪਾ ਦੇ ਪਰ ਕਿਸੇ ਨੇ ਅੱਜ ਤੱਕ ਕਿਸੇ ਨੇ ਸ਼ੈੱਡ ਨਹੀਂ ਪਾ ਦਿੱਤਾ ਠੀਕ ਹੈ ਹਾਂ ਇਹ 10 ਰੁਪਏ ਬੱਸ ਜੀ ਇਹ ਆਪਣਾ ਜਲੰਧਰ ਇਹ ਅੱਡਾ ਕਿਹੜਾ ਆਪਣਾ ਇਹ ਜਲੰਧਰ ਵਾਲਾ ਜਿੱਥੋਂ ਜਲੰਧਰੋਂ ਪੱਛਾ ਜਾਂਦੀ ਹੈ ਜੀ ਫਲੋਰ ਦੇ ਵਿੱਚ ਹੈ ਨਾ ਠੀਕ ਹੈ ਤੇ ਕਿੰਨੇ ਰੁਪਏ 25 ਜਲਦੀ ਵੀ ਇਹ 10 ਰੁਪਏ ਬੱਸ ਆਉਂਦੀ ਹੈ ਜੀ ਪਰਵਾਦ 10 ਰੁਪਏ ਆ ਤੇ ਦਿੱਲੀ ਦੀ ਕਿੰਨੇ ਕ ਬੱਸਾਂ ਤੁ ਚੱਲ ਜਾਂਦੀਆਂ ਆ ਸਾਈਡਰੋ ਨੱਕ ਨੱਕਲੇ ਜਾਂਦੀ ਆ ਜੀ ਭਾਈ 300 ਬੱਸ ਕਿੰਨੀ 300 ਇੱਕ ਅੱਡੇ ਤੋਂ ਠਾਈ 300 ਬਾਅਦ ਜਿਹੜੀ ਜਾਂਦੀ ਆ ਠੀਕ ਹੈ ਅੱਜ ਮੈਂ ਰੌਦੇ ਤੋਂ ਜਨਰਦਰਨ ਨੂੰ ਬੱਸਾਂ ਜਾਂਦੀਆਂ ਉਹ ਬੱਸ ਸਟੈਂਡ ਦੇ ਉੱਤੇ ਖੜਾ ਇੱਥੇ ਤੁਸੀਂ ਦੇਖ ਰਹੇ ਹੋ ਕਿ ਅੱਜ ਕੰਮ ਚੱਲ ਰਿਹਾ ਰੋਕੀ ਸੋਚਦੇ ਹੋਣੇ ਆ ਪਤਾ ਨਹੀਂ ਇਸ ਲੋਕ ਦੇ ਪਾਕੇ ਦਾ ਖੁੱਲ ਗਿਆ ਪਰ ਮੈਂ ਫਿਰੋਦੀ ਇੱਕ ਐਨਜੀਓ ਸਰਬੱਤ ਦਾ ਭਲਾ ਉਹਦਾ ਧੰਨਵਾਦ ਕਰਨਾ ਚਾਹੁੰਦਾ ਔਰ ਸ਼ਮੂ ਭਾਜੀ ਜੋ ਮਿਆ ਸਰਕਾਰ ਦਰਬਾਰ ਦੇ ਮੁੱਖ ਸੇਵਾਦਾਰਾ ਉਹਨਾਂ ਨੇ ਅੱਜ ਇਹ ਛੱਡ ਦਾ ਉਦਘਾਟਨ ਕੀਤਾ ਇਹ ਜਿਹੜੀ ਲੋਕਾਂ ਦੇ ਸੋਲਾ ਵਾਸਤੇ ਛੱਡ ਬਣਾਈ ਜਾ ਰਹੀ ਆ ਇਹ ਸਰਬੱਤ ਦਾ ਭਲਾ ਇੱਕ ਸੱਸਾ ਐਨਜੀਓ ਆ ਉਹਦੇ ਵੱਲੋਂ ਬਣਾਈ ਜਾ ਰਹੀ ਆ ਔਰ ਜਿਹੜਾ ਜਿਹੜਾ ਨਗਰ ਕੌਂਸਲ ਫਲੋਰ ਆ ਉਹ ਸਾਰਿਆਂ ਕੋਲੋਂ ਅੱਡਾ ਫੀਸ ਤਾਂ ਲੈਂਦੀ ਆ ਹਰ ਬੱਸ ਕੋਲੋਂ ਅੱਡਾ ਫੀਸ ਲਈ ਜਾਂ ਚਾਰਜ ਕੀਤੀ ਜਾਂਦੀ ਆ ਪਰ ਇਹਨਾਂ ਨੂੰ ਸ਼ਰਮ ਨਹੀਂ ਆਇਆ ਅਜੇ ਤੱਕ ਵੀ ਕਿ ਫਲੋਰ ਦੇ ਚਾਰ ਅੰਡੇ ਆ ਚਾਰੇ ਅੰਡੇ ਦੇ ਉੱਤੇ ਕੋਈ ਸੁੱਟਿਆ ਉਹ ਨਗਰ ਕੌਂਸਲ ਫਲੋਰ ਵੱਲੋਂ ਨਹੀਂ ਦਿੱਤੀ ਗਈ ਮੈਂ ਇਹ ਸਾਡੇ ਮਾਜੇ ਹੁੰਦੇ ਨਾਲ ਕਹਿਣਾ ਚਾਹਣਾ ਤੇ ਇਹ ਜਿਹੜਾ ਦਰਬਾਤ ਦਾ ਭਲਾ ਐਨਜੀਓ ਆ ਔਰ ਜਿਹੜੇ ਮਈਆ ਸਰਕਾਰ ਦੇ ਦਰਬਾਰ ਦੇ ਮੁਖ ਸੇਵਾਦਾਰ ਸ੍ਰੀ ਸ਼ੰਮੂ ਜੀ ਆ ਮੈਂ ਉਹਨਾਂ ਦਾ ਦੋ ਹੱਥ ਜੋੜ ਕੇ ਫਰੋਨ ਨਿਵਾਸੀਆਂ ਵੱਲੋਂ ਔਰ ਆਪਣੇ ਪਿੰਡਾਂ ਦੇ ਜਿਹੜੇ ਹਲੇ ਵਾਲੇ ਦੇ ਨਿਵਾਸੀ ਆ ਉਹਨਾਂ ਨੂੰ ਧੰਨਵਾਦ ਕਰਦਾ ਜਿਨ੍ਹਾਂ ਨੇ ਛੱਡ ਦਾ ਉਤਰਾਲਾ ਕੀਤਾ ਜਿਨ੍ਹਾਂ ਨੇ ਸੋਚਿਆ ਕਿ ਲੋਕ ਇੱਥੇ ਕੱਢਦੇ ਆ ਧੁੱਪੇ ਵਿੱਚ ਖੜਦੇ ਆ ਮੀਂਹ ਵਿੱਚ ਖੜਦੇ ਆ ਔਰ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਆ ਇਹਨਾਂ ਨੇ ਲੋਕਾਂ ਦਾ ਭਲਾ ਸੋਚਿਆ ਆਰ ਨਿਗਰ ਕਾਉਂਸਲ ਫਲੋਰਾ ਉਸ ਤਰ੍ਹਾਂ ਆਪਣਾ ਹੀ ਭਲਾ ਸੋਚਦੀ ਆ ਮੈਂ ਪਹਿਲਾਂ ਵੀ ਕਹਿ ਗਿਆ ਹਟ ਜਾ ਕਿ ਉਹ ਹਰ ਆਉਣ ਵਾਲੀ ਬੱਸ ਕੋਲੋਂ ਪਰਚੀ ਜਿਹੜੀ ਆ ਨਗਰ ਕਾਉਂਸਲ ਫਲੋਰਾ ਕੱਟਦੀ ਆ ਏ ਅੱਡਾ ਹੀ ਨਹੀਂ ਤੇ ਫਿਰ ਬੱਸ ਸਟੈਂਡ ਦੀ ਪਰਚੀ ਕਾਦੀ ਇਹ ਜਿਹੜਾ ਬੱਸ ਸਟੈਂਡ ਦੇ ਨਾਂ ਦੇ ਉੱਤੇ ਪਰਚੀ ਕੱਟੀ ਜਾਂਦੀ ਆ ਪੈਸੇ ਇਕੱਠੇ ਕਿੱਥੇ ਜਾਂਦੇ ਆ ਇਹ ਪੈਸੇ ਇਕੱਠੇ ਕਰਕੇ ਜਾਂਦੇ ਕਿੱਥੇ ਆ ਮੈਂ ਪ੍ਰਸ਼ਾਸਨ ਨੂੰ ਉਹ ਅਧਿਕਾਰੀਆਂ ਨੂੰ ਡੀਸੀ ਸਾਹਿਬ ਨੂੰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਡਾਕਟਰ ਸਥਾਨਕ ਸਰਕਾਰਾਂ ਨੂੰ ਇਹ ਬੇਨਤੀ ਕਰਨੀ ਚਾਹਨਾ ਕਿ ਇਹ ਤੇਰੇ ਪੈਸੇ ਬਸਟੈਂਡ ਦੇ ਨਾਂ ਦੇ ਉੱਤੇ ਇਕੱਠੇ ਕੀਤੇ ਜਾ ਰਹੇ ਆ ਮੈਂ ਸਮਝਦਾ ਕਿ ਇੱਥੇ ਸੁਵਿਧਾ ਨਾ ਹੋਣ ਦੇ ਕਾਰਨ ਯੋ ਸਾਬ ਔਰ ਪ੍ਰਧਾਨ ਜੀ ਨਗਰ ਕੌਂਸਲ ਫਲੋਰ ਜਿਹੜੀ ਆ ਇਹ ਉਹ ਪੈਸਿਆਂ ਦੇ ਜਿਹੜੀ ਆ ਉਹਦੀ ਦੁਰਵਰਤੋਂ ਕਰ ਰਹੀ ਆ ਔਰ ਬਸ ਸਟੈਂਡ ਦੇ ਨਾਂ ਦੇ ਉੱਤੇ ਪੈਸੇ ਜਿਹੜੇ ਇਕੱਠੇ ਕੀਤੇ ਜਾਂਦੇ ਆ ਮੈਂ ਸਮਝਦਾ ਪਿਓ ਇੱਕ ਕਰਪਸ਼ਨ ਆ ਇਸ ਕਰਕੇ ਚਾਹਤਾ ਇਥੇ ਬਸ ਸਟੈਂਡ ਜਿਹੜਾ ਬਣਾਇਆ ਜਾਵੇ ਜਾਂ ਲੋਕਾਂ ਨੂੰ ਸ਼ੂਰਤ ਨਗਰ ਕੌਂਸਲ ਫਲੋਰ ਵੱਲੋਂ ਸੀ ਜਾਵੇ ਕਿ ਜਾਂ ਫੇਰੇ ਵੀ ਜਿਹੜੀ ਇਹ ਮੁਕੰਮਲ ਜਾਂਚ ਜਰੀਆ ਉੱਜ ਬਤੀ ਕਮੇਟੀ ਬਿਠਾ ਕੇ ਇਹਦੀ ਜਾਂਚ ਕੀਤੀ ਜਾਵੇ ਕਿਹੜੇ ਉਹ ਵਿਅਕਤੀ ਜਿਹੜਾ ਆ ਨਗਰ ਕੌਂਸਲ ਫਲੋਰ ਦਾ ਇਹਦੀ ਦੁਰ ਪੈਸੇ ਦੀ ਦੁਰਵਰਤੋਂ ਕਰ ਰਹੇ ਆ ਜਾਂ ਆਪਣੇ ਅਹੁਦੇ ਦੀ ਦੁਰਵਰਤੋਂ ਕਰ ਰਹੇ ਆ ਉਹਦੇ ਉੱਤੇ ਮੁਕੱਦਮਾ ਦਰਜ ਕੀਤਾ ਜਾਵੇ ਇਹਦੀ ਜਾਂਚ ਉੱਤਪੰਦਰੀ ਕਰਕੇ ਇਹਦਾ ਮੁਕੱਦਮਾ ਦਰਜ ਕੀਤਾ ਜਾਵੇ ਔਰ ਇਹਨਾਂ ਉੱਤੇ ਕਰਪਸ਼ਨ ਦਾ ਜਿਹੜਾ ਕੇਸ ਆ ਉਹ ਪਾਇਆ ਜਾਵੇ ਔਰ ਲੋਕਾਂ ਨੂੰ ਜੇ ਸਹੂਲਤਾਂ ਨਹੀਂ ਦੇ ਸਕਦੇ ਤੇ ਲੋਕਾਂ ਨੂੰ ਸਹੂਲਤਾਂ ਦੇ ਦੇਣ ਦੇ ਨਾਂ ਦੇ ਉੱਤੇ ਇਹ ਬੱਸਾਂ ਵਾਲਿਆਂ ਕੋਲੋਂ ਪੈਸਾ ਲੈਣ ਦਾ ਕੋਈ ਅਧਿਕਾਰ ਇਹਨਾਂ ਨੂੰ ਨਹੀਂ ਹੈਗਾ ਇਸ ਕਰਕੇ ਮੈਂ ਬਾਰ-ਬਾਰ ਮੰਨ ਕਰਦਾ ਕਿ ਨਗਰ ਕੌਂਸਲ ਫਲੋਰ ਦੇ ਉੱਤੇ ਜੋ ਇਸ ਬਸਟੇਨ ਦੇ ਨਾਂ ਦੇ ਉੱਤੇ ਪੈਸੇ ਇਕੱਠੇ ਕਰਦੇ ਜਾਂ ਕਰਪਸ਼ਨ ਕਰਦੀ ਆ ਪੱਤੀ ਲੈਂਦੀ ਆ ਇੱਕ ਲੋਕਾਂ ਦੇ ਨਾਲ ਸਰਿਆਂ ਤੁਖਾ ਆ ਇਹਨਾਂ ਦੇ ਨਾਲ ਜਿਹੜਾ ਲੋਕਾਂ ਦੇ ਨਾਲ ਤੁਖਾ ਹੋ ਰਿਹਾ ਲੋਕਾਂ ਦੇ ਨਾਲ ਨਜਾਇਜ਼ ਹੋ ਰਹੀ ਆ ਜਿਹੜਾ ਬੱਸਾਂ ਵਾਲਿਆਂ ਦੇ ਨਾਲ ਨਜਾਇਜ਼ ਹੋ ਰਹੀ ਆ ਮੈਂ ਸਮਝਦਾ ਕਿ ਇਹ ਇੱਕ ਕ੍ਰਪਸ਼ਨ ਆ ਇਹਨਾਂ ਦੇ ਵਿੱਚ ਜਿਹੜਾ ਕ੍ਰਪਸ਼ਨ ਦਾ ਜਿਹੜਾ ਆ ਉਹ ਮੁੱਦਾ ਜਿਹੜਾ ਮੈਂ ਅੱਜ ਚੱਕ ਰਿਹਾ ਕੋਈ ਜਾਂਚ ਕੀਤੀ ਜਾਵੇ ਔਰ ਇਹਨਾਂ ਦੇ ਉਸੇ ਪਰਚਾ ਦਰਜ ਕਰਕੇ ਇਹਨਾਂ ਨੂੰ ਪੜ ਕੇ ਸਜ਼ਾ ਦਿੱਤੀ ਜਾਵੇ देश दुनिया की हर खबर सबसे पहले देखने के लिए फॉलो करें सरबजन न्यूज़ YouTube Facebook Instagram और WhatsApp चैनल पर